ਛੇਵੇਂ ਪਾਤਸ਼ਾਹ ਜੀ ਹਜ਼ੂਰ ਸਾਹਿਬ ਮੱਲ ਅਖਾੜਾ ਬਣਿਆ। ਗੁਰੂ ਮਹਾਰਾਜ ਪੈਂਦੇ ਖਾਰਾਂ ਜ਼ੋਰ ਕਰਦੇ ਰਹੇ ਆ, ਆਪ ਵੱਡੀ ਭਲਵਾਨੀ ਕੀਤੀ ਆ, ਕਿਉਂਕਿ ਮਹਾਰਾਜ ਦੀ ਬਾਣੀ ਦੇ ਵਿੱਚ ਵੀ ਲਿਖਿਆ, ਸੁਖੀ ਵਸੇ ਮਸਕੀਨੀਆਂ ਆਪ ਨਿਮਾਰ ਤਲੇ, ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ। ਸੋ ਮੱਲਾਂ ਅਖਾੜਾ ਰਚਿਆ, ਬਹੁਤ ਭੜਥੂ ਪਾਏ, ਬਹੁਤੇ ਰੰਗ ਰੰਗਾਏ, ਬਾਜੀਗਰ ਢੋਲ ਵਜਾਏ, ਕਾਲ ਕੰਠ ਕੋ ਮਾਰਿਆ, ਮੈਂ ਸਾਈਂ ਦਾ ਪਹਿਲਵਾਨੜਾ, ਮੇਰਾ ਗੁਰ ਮਿਲ ਉੱਚ ਧਮਾਲੜਾ, ਸਭ ਹੋਈ ਸਿੰਝ ਇਕੱਠਿਆਂ ਦਾ ਬੈਠਾ ਦੇਖੇ ਆਪ ਜੀਓ। ਬਾਤ ਵੱਜਣ ਟਮਕ ਭੇੜੀਆਂ, ਮਨ ਲੱਥੇ ਲੈਂਦੇ ਫੇਰੀਆਂ, ਨਿਹੱਥੇ ਚਾਰ ਜਵਾਨ ਮੈਂ ਗੁਰ ਥਾਪੀ ਦਿੱਤੀ ਕੰਡ ਜੀਓ। ਪਹਿਲਵਾਨੀ ਦਾ ਜ਼ਿਕਰ ਕੀਤਾ ਮਹਾਰਾਜ ਦੀ ਬਾਣੀ ਦੇ ਵਿੱਚ। ਇਸੇ ਕਰਕੇ ਪਿੰਡਾਂ ਦੇ ਵਿੱਚ ਘੋਲ ਕਰਾਉਣੇ ਆ ਵਧੀਆ। ਦੇਖੋ ਨੌਜਵਾਨ ਜਿਹੜੀ ਆਉਣ ਵਾਲੀ ਪੀੜ੍ਹੀ ਹੈ, ਇਹ ਨਸ਼ਿਆਂ ਤੋਂ ਬਚਦੀ ਹੈ। ਜੇ ਗਰਾਊਂਡਾਂ ਨਾਲ ਜੁੜਨਗੇ ਤਾਂ ਚੰਗਾ ਖਿਡਾਰੀ ਨਾ ਬਣੂ, ਚੰਗਾ ਭਲਵਾਨ ਨਾ ਬਣੂ, ਚੰਗਾ ਇਨਸਾਨ ਜ਼ਰੂਰ ਬਣ ਜਾਊਗਾ। ਪਹਿਲਵਾਨੀ ਦੇਖੋ ਕਿੱਡੀ ਵੱਡੀ ਚੀਜ਼ ਆ। ਆਜੋ, ਇੱਕ ਫੋਟੋ।
ਲੈ ਲਿਆ ਸਾਰਿਆਂ ਨੇ ਵਿੱਚੋਂ। ਇੱਕ ਤਾਂ ਬਲੌਗ ਹੁੰਦਾ, ਇਹਦਾ ਬਣਾ ਲੱਗ। ਲੈ ਵੀ ਅੱਜ ਕੁਸ਼ਤੀ ਹੋ ਰਹੀ ਹੈ ਖੁਡਾਲ ਕਲਾਂ ਪਿੰਡ ਵਿੱਚ, ਜੋ ਕਿ ਅੱਜ ਆਪਾਂ ਨੇ ਖੁਡਾਲ ਕਲਾਂ ਪਰ ਕੈਂਪ ਲਾ ਰੱਖਿਆ ਜੀ, ਆਪਾਂ ਨੇ ਕੁਸ਼ਤੀ ਕਰਦੀ ਜਵਾਕਾਂ ਨੂੰ ਦਿਖਾਉਣ ਵਾਸਤੇ। ਦੇਖੋ ਵੀ ਲਾਈਵ ਕੁਸ਼ਤੀ ਚੱਲ ਰਹੀ ਹੈ ਅੱਜ।
ਚੱਲ ਵੀ ਗਗਨ। ਤੂੰ ਇਹ ਨਾ ਕਹਿ। ਚੱਲ ਭੇਜ ਕਾਕੀ, ਕਿਹਨੂੰ ਭੇਜੇਗਾ?
ਆ ਬਣ ਗਏ। ਇਹ ਵੀ ਤਾੜੀ ਮਾਰ ਦੋ ਬਣਾਈ। ਇਹ ਲੈ ਵੀ ਧਰਮਦਾਸ ਆਪਣੇ ਨਗਰ ਦਾ ਇਹ ਪਹਿਲਵਾਨ, ਇਹ ਦਲਸ਼ੇਰ ਬੋਹਾ ਦਾਸ ਦਾ ਲੜਕਾ ਇਹ। ਬਹੁਤ ਵਧੀਆ ਕੁਸ਼ਤੀ ਹੈ। ਦੇਖੋ ਬੱਚਿਆਂ ਨੂੰ ਜਾਗ ਲਾਉਣ ਵਾਲੀ ਗੱਲ ਆ। ਜੇ ਅੱਜ ਬੱਚਾ ਕੋਈ, ਸਭ ਤੋਂ ਵੱਡੀ ਗੱਲ ਹੁੰਦੀ ਆ, ਇੱਕ ਤਾਂ ਗਰਾਊਂਡ 'ਚ ਕੱਪੜੇ ਲਾਹੁਣੇ, ਸਪੀਕਰ 'ਚ ਬੋਲਣਾ, ਲੱਤਾਂ ਕੰਬਣ ਲੱਗ ਜਾਂਦੀਆਂ ਨੇ। ਦੇਖੋ ਕਿੱਡੀ ਖੁਸ਼ੀ ਦੀ ਗੱਲ ਆ, ਹਰੇਕ ਬੱਚੇ ਦਾ ਹੌਸਲਾ ਨਹੀਂ ਪੈਂਦਾ, ਅਗਲਾ ਕਹਿੰਦਾ ਯਾਰ ਆਪਾਂ ਨੂੰ ਲੈ ਆ ਜਾ ਕਰ।
ਲੈ ਵੀ ਧਰਮਦਾਸ, ਜ਼ੋਰ ਲਾਈ ਪੂਰਾ, ਚੰਗਾ। ਕੀ ਨਾਮ ਬਾਈ ਜੀ?
ਧੀਰਾ ਸੇਵਾਦਾਰ।
ਲੈ ਵੀ ਜਵਾਨੋ, ਆ ਬਾਈ ਜੀ ਕੰਨੀਓ ਧੀਰਾ ਸੇਵਾਦਾਰ, ਇਹਨਾਂ ਕੰਨੀਓ ਕਿਲੋ ਘਿਓ ਆ ਜਿਹੜਾ ਬੱਚਾ ਕੁਸ਼ਤੀ ਜਿੱਤਦਾ। ਲੈ ਵੀ ਤਾੜੀ ਮਾਰ ਦੋ ਬਣਾ ਕੇ। ਬਹੁਤ ਵਧੀਆ, ਖੁਸ਼ੀ ਦੀ ਗੱਲ ਆ। ਵਾਹ ਵੀ ਵਾਹ, ਨਜ਼ਾਰਾ ਆ ਗਿਆ ਕਰਾ। ਵਧੀਆ, ਪਹਿਲਵਾਨ ਦਾ ਦਾਨ ਦਿੱਤਾ ਕਦੇ ਅਜਾਈਂ ਨਹੀਂ ਜਾਂਦਾ, 70 ਗੁਣੇ ਫਲਦਾ। ਪਰਮਾਤਮਾ ਢਿੱਲਾ ਮੱਠਾ ਤੋਂ ਬਚਾਈ ਰੱਖੇ, ਚੰਗੇ ਕੰਮ ਤੇ ਪੈਸਾ ਲਵਾਵੇ।
ਲੱਤ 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 ਫੜ ਮੇਰੇ ਬੇਟਾ।
ਏ ਓਏ ਹੋਏ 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 ਹੋਏ, ਤਾੜੀ ਮਾਰ ਦੋ ਵੀ ਬਣਾ ਕੇ। ਦੇਖੋ, ਪ੍ਰਮਾਤਮਾ ਚੰਗੇ ਕੰਮ ਤੇ ਪੈਸਾ ਲਵਾਵੇ। ਬਾਈ ਜੀ, ਇਹ ਨੌਜਵਾਨ ਬਾਈ ਕੰਨੀਓ, ਇਹਨਾਂ ਕੰਨੀਓ ਕੈਂਪ ਲੱਗਿਆ ਹੋਇਆਗਾ। ਇਹ ਕੋਚਾਂ ਕੰਨੀਓ, ਸਾਰਿਆਂ ਕੰਨੀਓ 1100 ਰੁਪਇਆ। ਇੱਕ ਜ਼ੋਰਦਾਰ ਤਾੜੀ ਮਾਰ ਦਿਓ ਬਣਾ ਕੇ। ਬਹੁਤ ਵਧੀਆ ਉਪਰਾਲਾ ਕੀਤਾ ਮੁੰਡਿਆਂ ਨੇ। ਦੇਖੋ, ਪਹਿਲਵਾਨੀ ਆ ਜਿਹੜੀ, ਇਹ ਆਪ ਨਸ਼ਿਆਂ ਤੋਂ ਬਚਾਉਂਦੇ ਆ ਬੱਚਿਆਂ ਨੂੰ। ਕਿੱਡੀ ਖੁਸ਼ੀ ਦੀ ਗੱਲ ਆ, ਜਿਹੜਾ ਬੰਦਾ ਗਰਾਊਂਡ ਨਾਲ ਜੁੜਦਾ, ਪਹਿਲਵਾਨੀ ਕਰਦਾ, ਚਾਹੇ ਕਬੱਡੀ ਖੇਡਦਾ। ਇਹ ਮੁੰਡਾ ਕੋਚ ਹੈਗਾ, ਇਹ ਬਾਈ ਜੀ, ਇਧਰੋਂ ਇਹ ਬਾਈ ਜੀ ਆ, ਤੇ ਬਹੁਤ ਖੁਸ਼ੀ ਦੀ ਗੱਲ ਆ। ਇਹਨਾਂ ਕੰਨੀਓ 1100 ਰੁਪਏ, ਇੱਕ ਜ਼ੋਰਦਾਰ ਤਾੜੀ ਮਾਰ ਦਿਓ ਬਣਾ ਕੇ ਕਰਾ। ਬਾਈ ਇਧਰੋਂ ਬਾਬਾ ਜੀ ਗੁਰਸਿੱਖ ਬੰਦੇ ਆ, ਦੇਖੋ ਕਿੱਡੀ ਖੁਸ਼ੀ ਦੀ ਗੱਲ ਆ। ਬਹੁਤ ਵਧੀਆ, ਬੱਚੇ ਨਸ਼ਿਆਂ ਤੋਂ ਬਚਦੇ ਇਹ ਚੀਜ਼ਾਂ ਦੇਖ ਕੇ, ਪੁਰਾਣੀਆਂ ਚੀਜ਼ਾਂ ਲੋਪ ਹੁੰਦੀਆਂ ਜਾਂਦੀਆਂ ਨੇ। ਠੀਕ ਹੈ ਜੀ ਬਾਈ, ਵਾਹ ਜੀ ਵਾਹ, ਬਹੁਤ ਵਧੀਆ। ਲੈ ਵੀ ਭਲਵਾਨਾ, ਆ ਲੈ। ਇੱਥੇ ਗਰਾਊਂਡ ਦੇ ਵਿੱਚ ਸੇਖੂਪੁਰ ਖੁਡਾਲ ਜੀ, ਸੇਖੂਪੁਰ ਖੁਡਾਲ ਦੇ ਵਿੱਚ ਪਹਿਲਵਾਨਾਂ ਦੇ ਖੁਡਾਲ ਕਲਾਂ ਦੇ ਵਿੱਚ ਘੋਲ ਕਰਾਏ ਨੇ। ਬਹੁਤ ਵਧੀਆ, ਧੰਨਵਾਦ ਆ ਬਾਈ ਹੋਰਾਂ ਦਾ। ਇਹ ਇੱਥੋਂ ਦੇ ਕੋਚ ਨੇ, ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਆ ਜੀ। ਬਾਈ ਧੀਰਾ ਜੀ, ਇਹਨਾਂ ਕੰਨੀਓ ਜਿਹੜਾ ਵੀ ਬੱਚਾ ਇਸ ਗਰਾਊਂਡ ਦੇ ਵਿੱਚ ਖੇਡਦਾ, ਕੋਈ ਵੀ ਗਰੀਬ ਘਰੋਂ, ਇਹਦੇ ਬਾਈ ਕੰਨੀਓ ਸਹਿਯੋਗ ਦਿੱਤਾ ਜਾਊਗਾ, ਜਿੰਨੀ ਖੁਰਾਕ ਦੀ ਲੋੜ ਆ। ਇੱਕ ਜ਼ੋਰਦਾਰ ਤਾੜੀ ਮਾਰ ਦਿਓ ਬਾਈ ਧੀਰੇ ਕੰਨੀਓ। ਬਹੁਤ ਵਧੀਆ।
ਜੁਆਇਨ ਕਰਨਾ ਕੋਈ ਬੱਚਾ ਆ ਸਕਦਾ ਕਿਸੇ ਪਿੰਡ ਦਾ ਫ੍ਰੀ ਕੈਂਪ।
ਬਾਈ ਜੀ, ਕਿਸੇ ਇੱਥੇ ਕੈਂਪ ਲੱਗਿਆ ਹੋਇਆ, ਕਿਸੇ ਵੀ ਨਗਰ ਦਾ ਲਵੇ ਲਵੇ ਕੋਈ ਵੀ ਪਿੰਡ ਆ, ਉਹ ਬੱਚੇ ਨੇ ਇੱਥੇ ਆ ਕੇ ਟ੍ਰੇਨਿੰਗ ਕਰਨੀ ਆ, ਜੁਆਇਨ ਕਰਨਾ, ਬਾਈ ਸਾਰਿਆਂ ਦੀ ਮਦਦ ਕਰੂਗਾ। ਦੇਖੋ ਕਿੱਡੀ ਖੁਸ਼ੀ ਦੀ ਗੱਲ ਆ, ਇਹ ਬਾਈ ਦੇ ਨਾਂ ਤੇ ਤਾੜੀ ਮਾਰ ਦਿਓ। ਪ੍ਰਮਾਤਮਾ ਚੜ੍ਹਦੀ ਕਲਾ ਰੱਖੇ ਇਹਨਾਂ ਨੂੰ ਤੇ ਸੁੱਖ ਸ਼ਾਂਤੀ ਰੱਖੇ, ਚੰਗੇ ਕੰਮਾਂ ਤੇ ਪੈਸਾ ਲਵਾਵੇ ਪ੍ਰਮਾਤਮਾ। ਠੀਕ ਹੈ ਜੀ,
ਧੰਨਵਾਦ।
ਇਹਨਾਂ ਕੰਨੀਓ ਭਲਵਾਨਾਂ ਨੂੰ ਵੱਡਾ ਸਹਿਯੋਗ ਦਿੱਤਾ ਗਿਆ, ਝੰਡੀ ਦੀ ਰਸਮ ਕੀਤੀ ਗਈ ਆ। ਨਿਊ ਟਾਇਲ ਫੈਕਟਰੀ ਆਪਣਾ ਨਗਰ ਦੇ ਵਿੱਚ ਰਾਮ ਸਿੰਘ ਜੀ ਬਾਈ, ਤੇ ਇਹ ਟਾਇਲ ਫੈਕਟਰੀ ਦੇ ਵਿੱਚ ਅਸੀਂ ਖੜੇ ਆ। ਬਹੁਤ ਵੱਡਾ ਧੰਨਵਾਦ ਆ ਬਾਈ ਜੀ ਦਾ। ਖੁਡਾਲ ਕਲਾਂ ਪਿੰਡ ਦੇ ਵਿੱਚ ਰੋਡ ਦੇ ਉੱਤੇ ਫੈਕਟਰੀ ਆ ਟਾਇਲ ਦੀ, ਤੇ ਮੋਗਾ ਰਾਮ ਕਲਾਂ ਫੈਕਟਰੀ ਹੈ ਇਹ। ਬਹੁਤ ਵਧੀਆ ਬਾਈ ਜੀ ਕਨੀਓ, ਇਹਨਾਂ ਕਨੀਓ ਝੰਡੀ ਦੀ ਰਸਮ ਕੀਤੀ ਗਈ ਹੈ। ਭਲਵਾਨਾਂ ਨੂੰ ਇੱਕ ਜ਼ੋਰਦਾਰ ਤਾੜੀ ਮਾਰ ਦਿਓ ਬਣਾ ਕੇ ਕਰਾਂ। ਵਾਹ ਜੀ ਵਾਹ, ਬਹੁਤ ਧੰਨਵਾਦ ਆ ਬਾਈਆਂ ਦਾ। ਦੇਖੋ ਕਿੰਨੀ ਖੁਸ਼ੀ ਦੀ ਗੱਲ ਆ। ਵਾਹ ਜੀ ਵਾਹ।